ਅੰਕਲ ਜੀ, ਕਿਵੇਂ ਖੜੇ ਹੋ ਇੱਥੇ?
ਤੇਲ ਪਵਾਉਣਾ ਜੀ ਮੈਂ।
ਕਾਹ ਤੋਂ, ਕੀ ਚੱਕਰ ਹੋਇਆ?
ਪਤਾ ਨਹੀਂ ਵੀ ਇਹਨਾਂ ਨੂੰ ਕੋਈ ਪਤਾ ਹੋਵੇ ਚੱਕਰ ਦਾ ਤੇ ਮੈਨੂੰ ਵੀ ਨਹੀਂ ਪਤਾ।
ਅੱਛਾ ਵੀਰੇ, ਕਾਹ ਤੋਂ ਖੜੇ ਹੋ, ਇੰਨੀ ਲਾਈਨ ਲਾਈ ਤੁਸੀਂ ਇੱਥੇ?
ਮੋਦੀ ਮਰ ਰਿਹਾ ਯਾਰ, ਮੈਂ ਤਾਂ ਕਹਿੰਦਾ ਮੋਦੀ ਮਰ ਗਿਆ।
ਨਹੀਂ, ਇਹ ਤੁਹਾਨੂੰ ਕਿਹਨੇ ਖਬਰ ਦਿੱਤੀ ਆ ਵੀ ਇੰਨੇ ਦਿਨ ਜਾਂ ਤੇ ਪੈਟਰੋਲ ਨਹੀਂ ਆਉਂਦਾ? ਮੋਦੀ ਨਹੀਂ ਆਉਂਦਾ ਇਸ ਵਾਰ। ਕਾਸ ਤੋਂ ਖੜੇ ਜੀ ਇੱਥੇ, ਕੀ ਦਿੱਕਤ ਆਈ ਹੈ? ਪੈਟਰੋਲ ਦੀ। ਤੁਹਾਨੂੰ ਕੋਈ ਖਬਰ ਮਿਲੀ ਆ ਵੀ ਇਹ ਪੈਟਰੋਲ ਨਹੀਂ ਮਿਲਣਾ? ਹਾਂ। ਕਿੰਨੇ ਟਾਈਮ ਤੋਂ ਖੜੇ ਹੋ?
ਮੈਨੂੰ ਤਾਂ 5 ਮਿੰਟ ਹੋਏ।
5 ਮਿੰਟ ਹੋਏ ਨੇ। ਇਹ ਕਾਹ ਤੋਂ ਖੜੇ ਹੋ ਜੀ ਇੱਥੇ ਇੰਨੀ ਭੀੜ ਲਗਾ ਕੇ? ਕਿਸ ਚੀਜ਼ ਦੀ ਹੜਤਾਲ ਜੀ?
ਇਹ ਨਹੀਂ ਪਤਾ ਕਾਹਦੀ ਹੋਊਗੀ ਬਾਈ।
ਸਾਡੀ ਵੀ ਨਿਊਜ਼ ਆ ਬਾਈ।
ਕਿੰਨੇ ਕੁ ਹੱਥ ਅੱਗੇ ਹੈ? ਫਿਰ ਤਾਂ ਗੱਡੀ ਲੈ ਲੈ ਮੈਂ ਪਊਗੀ ਮੈਂ।
ਪੈਸੇ ਨਹੀਂ ਦੇ, ਹਾਂ 50 ਦਾ।